ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ, ਉਮੀਦ ਆ ਕਹਾਣੀ ਪਸੰਦ ਆਊਗੀ। ਬਿਨਾਂ ਆਪਣਿਆਂ ਤੋਂ। ਦੋ ਤਿੰਨ ਮਹੀਨੇ ਤਾਂ ਸਭ ਕੁਝ ਠੀਕ ਰਿਹਾ, ਪਰ ਹੌਲੀ-ਹੌਲੀ ਮਾਹੌਲ ਵਿੱਚ ਤਬਦੀਲੀ ਆ ਗਈ। ਹਾਲੇ ਕਾਲਜ ਵੀ ਪੂਰਾ ਨਹੀਂ ਸੀ ਕੀਤਾ ਤੇ ਘਰਦਿਆਂ ਤੋਂ ਚੋਰੀ ਲਵ ਮੈਰਿਜ ਕਰਵਾ ਲਈ। ਮਾਂ ਤੇ ਬਾਪੂ ਨੂੰ ਮੇਰਾ ਇਹ ਫੈਸਲਾ ਮਨਜ਼ੂਰ ਨਹੀਂ ਸੀ। ਆਖਿਰ ਨਵਾਂ ਘਰ ਛੱਡ ਸ਼ਹਿਰ ਕਿਰਾਏ ਦੇ ਕਮਰੇ ਵਿੱਚ ਰਹਿਣ ਲੱਗੇ। ਸ਼ਾਇਦ ਨਵੀਂ ਸੋਚ ਰਿਸ਼ਤਿਆਂ ਦੀ ਅਹਿਮੀਅਤ ਨੂੰ ਸਮਝ ਨਾ ਸਕੀ। ਬਾਪੂ ਅਕਸਰ ਆਖਦਾ ਹੁੰਦਾ ਸੀ ਕਿ ਪੁੱਤਰਾ, ਜ਼ਿੰਦਗੀ ਦਾ ਸਵਾਦ ਉਦੋਂ ਆਉਂਦਾ ਜਦੋਂ ਆਪਣੀ ਬਾਲ ਕੇ ਖੁਦ ਸੇਕਣੀ ਸਿੱਖ ਲਈਏ। ਜਦ ਜ਼ਿੰਦਗੀ ਗੁਜ਼ਾਰਨ ਦੀਆਂ ਜ਼ਰੂਰਤਾਂ ਪੂਰੀਆਂ ਨਾ ਹੋਈਆਂ ਤਾਂ ਪਿਆਰ ਵਾਲੀ ਉਹ ਚਿੜੀ ਕਿਧਰੇ ਉਡਾਰੀ ਜਿਹੀ ਮਾਰ ਗਈ। ਦੋਨਾਂ ਦੇ ਅੰਦਰਲੇ ਰੁੱਖ ਸੁੱਕੇ ਜਿਹੇ ਸੁੱਕ ਜੇ ਗਿਆ। ਹਰ ਰੋਜ਼ ਨਿੱਕੀ ਨਿੱਕੀ ਜਿਹੀ ਗੱਲ ਤੋਂ ਤਕਰਾਰ ਵਧਦਾ ਗਿਆ। ਦੋਨੋਂ ਤਰਫੋਂ ਹੀ ਰੋਜ਼ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ਾਂ ਹੋਣ ਲੱਗੀਆਂ। ਸ਼ਾਇਦ ਭਰ ਜਵਾਨੀ ਵਿੱਚ ਝੁਕਣਾ ਖੁਦ ਨੂੰ ਨੀਵਾਂ ਸਮਝਣ ਦੀ ਭਾਰੀ ਗਲਤੀ ਸੀ। ਅਕਸਰ ਦਫ਼ਤਰੋਂ ਆਉਂਦਾ ਤਾਂ ਰਸਤੇ ਵਿੱਚ ਹਰ ਰੋਜ਼ ਇੱਕ ਜਗ੍ਹਾ ਬੈਠਾ ਬਜ਼ੁਰਗ ਨਜ਼ਰ ਆਉਂਦਾ। ਸਵੇਰੇ ਫਿਰ ਝਗੜਾ ਕਰ ਨਿਕਲਿਆ ਸੀ ਤੇ ਦਫ਼ਤਰ ਦੀ ਥਕਾਨ, ਸੋਚਿਆ ਕੁਝ ਸਮੇਂ ਲਈ ਬਜ਼ੁਰਗ ਕੋਲ ਰੁਕਾਂ ਰੁਕਿਆ ਜਾਵੇ। ਫਤਿਹ ਬੁਲਾ ਬਜ਼ੁਰਗ ਕੋਲ ਜਾ ਬੈਠਾ। ਪੁੱਛਣ ਤੇ ਬਾਪੂ ਜੀ ਨੇ ਦੱਸਿਆ ਕਿ ਦੋਨੋਂ ਪੁੱਤਰ ਵਿਦੇਸ਼ ਰਹਿੰਦੇ ਨੇ, ਘਰਵਾਲੀ ਕੁਝ ਸਮਾਂ ਪਹਿਲਾਂ ਗੁਜ਼ਰ ਗਈ। ਆਲੀਸ਼ਾਨ ਕੋਠੀ ਵਿੱਚ ਮਨ ਜਿਹਾ ਨਹੀਂ ਲੱਗਦਾ, ਬਿਨਾਂ ਆਪਣਿਆਂ ਤੋਂ ਕੰਧਾਂ ਖਾਣ ਜੇ ਨੂੰ ਆਉਂਦੀਆਂ ਨੇ। ਇਸੇ ਲਈ ਹਰ ਰੋਜ਼ ਇੱਥੇ ਆਣ ਬੈਠਦਾ। ਮਹਿਸੂਸ ਹੋਇਆ ਜਿਵੇਂ ਖੁਦ ਦੇ ਅਤੀਤ ਨਾਲ ਰੂਬਰੂ ਹੋ ਰਿਹਾ ਹੋਵਾਂ। ਆਪ ਮੁਹਾਰੇ ਹੀ ਘਰ ਵੱਲ ਹੋ ਤੁਰਿਆ। ਸਾਹਮਣੇ ਬੈਠੇ ਬੇਬੇ ਤੇ ਬਾਪੂ ਨੂੰ ਘੁੱਟ ਗਲਵੱਕੜੀ ਪਾ ਲਈ। ਅੰਦਰਲਾ ਰੁੱਖ ਜਿਵੇਂ ਨਿਵਾਣ ਵਾਲੇ ਪਾਸੇ ਹੋ ਗਿਆ। ਬਾਪੂ ਨੇ ਵੀ ਘੁੱਟ ਕਲਾਵੇ ਵਿੱਚ ਲੈ ਲਿਆ। "ਓਏ ਕਮਲਿਆ, ਇਕੱਲਾ ਹੀ ਆ ਗਿਆ, ਨੂੰਹ ਰਾਣੀ ਕਿੱਥੇ ਆ?" ਬਾਪੂ ਮੂੰਹੋਂ ਇੰਨੀ ਗੱਲ ਸੁਣ ਕੇ ਮਹਿਸੂਸ ਹੋਇਆ ਜਿਵੇਂ ਅੰਦਰਲੇ ਰੁੱਖ ਦੇ ਝੁਕਣ ਨਾਲ ਉਹ ਪਿਆਰ ਵਾਲੀ ਚਿੜੀ ਫਿਰ ਵਾਪਸ ਆ ਗਈ ਹੋਵੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ।